ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ ਹੈ। 96 ਤੋਂ 97% ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ। ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ।
ਇੱਥੇ ਤੋਂ ਜਦ ਦੀ ਡਿਸਪੈਂਸਰੀ ਬਣੀ ਹੈ ਜੀ, ਅਸੀਂ ਜਦ ਦੀ ਇੱਥੋਂ ਆ ਰਹੇ ਹਾਂ, ਦਵਾਈ ਲੈ ਰਹੇ ਹਾਂ। ਸਾਨੂੰ ਵਧੀਆ ਦਵਾਈ ਮਿਲ ਰਹੀ ਆ। ਅਸੀਂ ਤਾਂ ਜੀ ਜਦ ਦੀ ਆਹ ਡਿਸਪੈਂਸਰੀ ਬਣੀ, ਭਗਵੰਤ ਮਾਨ ਨੇ ਬਣਾਈ ਆ, ਪਹਿਲਾਂ ਉਹਦੇ ਵਿੱਚ ਆਉਂਦੇ ਤੇ ਟੈਸਟ ਕੋਈ ਨਹੀਂ ਹੁੰਦੇ ਸੀ, ਹੁਣ ਸਾਰੇ ਟੈਸਟ ਹੁੰਦੇ ਨੇ। ਅਸੀਂ ਉਰੇ ਆਪਣੇ ਟੈਸਟ ਕਰਾ ਲੈਂਦੇ ਹਾਂ, ਸਾਨੂੰ ਬਾਹਰ ਨਹੀਂ ਜਾਣਾ ਪੈਂਦਾ। ਜਿਹੜੀ ਦਵਾਈ ਸਾਨੂੰ ਲੋੜ ਪੈਂਦੀ ਹੈ, ਅਸੀਂ ਉਰੇ ਜ਼ਰੂਰ ਲੈ ਲੈਂਦੇ ਹਾਂ। ਅਸੀਂ ਤਾਂ ਉਰੇ ਤਾਂ ਬਹੁਤ ਚਿਰ ਦੇ ਆ ਰਹੇ ਹਾਂ ਜੀ, ਸਾਡੇ ਤਾਂ ਜਮੀ ਬਾਰ ਮੂਹਰੇ ਆ ਨਾ। ਅਸੀਂ ਇੱਥੋਂ ਹੀ ਦਵਾਈ ਲੈ ਲੈਂਦੇ ਹਾਂ, ਜਿਹੜਾ ਕੋਈ ਟੈਸਟ ਹੁੰਦਾ ਅਸੀਂ ਉਰੇ ਟੈਸਟ ਕਰਾ ਲੈਂਦੇ ਹਾਂ। ਕੋਈ ਜੀ ਸਾਰਾ ਜਿਹੜਾ ਸਟਾਫ ਆ, ਸਾਰਾ ਡਾਕਟਰ ਸਾਹਿਬ ਸਭ ਚੰਗੇ ਨੇ ਜੀ। ਜਦੇ ਸਾਨੂੰ ਦਵਾਈ ਦੇ ਦਿੰਦੇ, ਸਾਨੂੰ ਤਾਂ 10 ਮਿੰਟ ਲੱਗਦੇ ਨੇ ਜੀ, ਸਾਨੂੰ ਜਦੇ ਦਵਾਈ ਮਿਲ ਜਾਂਦੀ ਆ ਉਰੇ ਤੋਂ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਹੈ। ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਭਗਵੰਤ ਮਾਨ ਨੇ ਜਿਹੜਾ ਇਹ ਕੰਮ ਕੀਤਾ ਜੀ, ਬਹੁਤ ਚੰਗਾ ਕੀਤਾ। ਜਿਹੜਾ ਗਰੀਬ ਗੁਰਬਾ ਸਾਰਾ ਆਪਣਾ ਦਵਾਈ ਲੈ ਲੈਂਦਾ, ਅੱਜ ਕਿਸੇ ਕੋਲ ਨਹੀਂ ਵੀ ਪੈਸੇ ਹੁੰਦੇ। ਭਗਵੰਤ ਮਾਨ ਦਾ ਧੰਨਵਾਦ ਆ ਜੀ।